ਹਾਂ ਵੀ ਕਿਵੇਂ ਆ?
ਵਧੀਆ ਬਾਈ, ਤੂੰ ਦੱਸ।
ਕੀ ਕਰਦਾ?
ਤੇਰੇ ਵਾਂਗੂ ਵਿਹਲੇ ਨਹੀਂ, ਮੈਂ ਤੇ ਤਾਇਆ ਲੁੱਡੋ ਖੇਡੀ ਜੰਨੇ।
ਉਹ ਯਾਰ ਜੇ ਫ੍ਰੀ ਸੀ 10 ਮਿੰਟ, ਆਪਾਂ ਜਾਣਾ ਸੀ ਕਿਤੇ।
ਕਿੱਥੇ?
ਉਹ ਯਾਰ ਕੁੜੀ ਦੇਖਣ ਜਾਣੀ ਸੀਗੀ।
ਯਾਰ ਤਿਆਰ ਤਾਂ ਆਏ ਹੋਇਆ ਫਿਰ ਤਾਂ ਜਿਵੇਂ ਅੱਜ ਹੀ ਲਿਆਉਣੀ ਹੁੰਦੀ ਆ
ਹਾਂ ਵੀ ਕਿੱਧਰ ਚੱਲੇ ਆ?
ਉਹ ਕਿਤੇ ਨਹੀਂ, ਇੱਥੇ ਹੀ ਆ ਬਸ ਮਾੜਾ ਜਿਹਾ ਯਾਰ।
ਅੱਛਾ ਅੱਛਾ ਬੜਾ ਸਾਜ ਧਜ ਕੇ ਚੱਲੇ ਆ।
ਚੱਲ ਗਏ? ਉਹ ਬਾ ਇੱਥੇ ਹੀ ਚੱਲੇ ਮਾੜਾ ਬਾਜ਼ਾਰ ਹੀ ਗੇੜਾ ਕੱਢ। ਚੱਲ ਗਏ
ਠੀਕ ਆ ਠੀਕ ਆ।
ਚੱਲ ਓ ਯਾਰ ਇਹ ਕਿੱਥੋਂ ਮੱਥੇ ਲੱਗ ਗਿਆ ਕੰਮ ਹੀ ਨਾ ਖਰਾਬ ਹੋ ਜੇ
ਕੰਮ ਨਾ ਖਰਾਬ ਹੋਏ ਤਾਂ ਹੀ ਤਾਂ ਤੈਨੂੰ ਲੈ ਕੇ ਚੱਲਿਆ ਪੁੱਤ।
ਭਾਬੀ ਤਾਂ ਸੋਹਣੀ ਆ।
ਸਾਨੂੰ ਕੁੜੀ ਪਸੰਦ ਹੈ ਜੀ
ਬਸ ਸਾਡੇ ਵੱਲੋਂ ਵੀ ਫਿਰ ਹਾਂ ਹੀ ਸਮਝੋ।
ਯਾਰ ਤੈਨੂੰ ਤਾਂ ਤੇਰੇ ਘਰ ਦੇ ਨਹੀਂ ਪਸੰਦ ਕਰਦੇ ਤੈਨੂੰ ਕੁੜੀ ਵਾਲਿਆਂ ਨੇ ਕਿਵੇਂ ਪਸੰਦ ਕਰ ਲਿਆ?
ਤਾਂ ਹੀ ਤਾਂ ਸਾਲਿਆ ਅੱਜ ਤੈਨੂੰ ਲੈ ਕੇ ਆਇਆ ਵੀ ਕੁੜੀ ਨੂੰ ਲੱਗੇ ਵੀ ਇਹਦੇ ਨਾਲ ਤਾਂ ਵਧੀਆ ਹੀ ਆ ਚੱਲ।